ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ ਗੁਜਰੀ ਰਾਗ ਵਿੱਚ ਚੱਲ ਰਹੀ ਹੈ। ਸਤਿਗੁਰਾਂ ਦੇ ਦੂਜੇ ਸ਼ਬਦ ਆਰੰਭ ਹੋਏ ਸੀ ਅਤੇ ਚਾਰ ਪਦ ਸੰਪੂਰਨ ਹੋਏ ਸੀ। ਪੰਜਵਾਂ ਪਦ ਇਸ ਅਸ਼ਟਪਦੀ ਸ਼ਬਦ ਦਾ ਆਰੰਭ ਹੁੰਦਾ ਹੈ। ਆਓ ਸਤਿਗੁਰ ਜੀ ਗੁਰੂ ਨਾਨਕ ਪਾਤਸ਼ਾਹ ਜੀ ਆਪਣੀ ਰਸਨਾ ਤੋਂ ਭਾਈ ਬਚਨ ਕਰਦੇ ਹੋਏ ਬਚਨ ਕਰਦੇ ਹਨ ਜੀ। ਗੁਜਰੀ ਮਹੱਲਾ ਪਹਿਲਾ। ਓਟ ਤੇਤੀਸ ਜਾਚਹਿ ਪ੍ਰਭ ਨਾਇਕ, ਦਿੰਦੇ ਤੋਟ ਨਹੀਂ ਭੰਡਾਰ। ਊਬੇ ਭਾਂਡੇ ਕਛ ਨਾ ਸਮਾਵੈ, ਸਿੱਧੇ ਅੰਮ੍ਰਿਤ ਪਰੈ ਨਿਹਾਰ। ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਆਪਣੀ ਰਸਨਾ ਤੋਂ ਇਸ ਸ਼ਬਦ ਦੀ ਰਮਤਾ ਕਰਦੇ ਹੋਏ ਚੌਥੇ ਪਦ ਦੇ ਵਿੱਚ ਸਤਿਗੁਰੂ ਜੀ ਬਚਨ ਕਰਦੇ ਨੇ, ਕੋਟ ਤੇਤੀਸ ਜਚ ਹੈ ਪ੍ਰਭ ਨਾਇਕ, ਦਿੰਦਾ ਤੋਟ ਨਾਹੀ ਭੰਡਾਰ। ਤੀਜੇ ਚੌਥੇ ਪਦ ਦੇ ਵਿੱਚ ਪਾਤਸ਼ਾਹ ਜੀ ਦੇ ਬਚਨ ਸਨ, ਪਵਨ ਪਾਣੀ ਅਗਨੀ ਤਹ ਨਾ ਕੀਆ ਬ੍ਰਹਮਾ ਵਿਸ਼ਨ ਮਹੇਸ਼ ਆਕਾਰ। ਮਹਾਰਾਜ ਜੀ ਕਹਿੰਦੇ ਉਹ ਅਕਾਲ ਪੁਰਖ ਪਰਮਾਤਮਾ ਹੈ ਜਿਹੜਾ ਸੀ ਪਹਿਲੋਂ ਸੁੰਨ ਸਮਾਧੀ ਚ ਸੀ। ਸੁੰਨ ਅਵਸਥਾ ਭਾਵ ਕਿ ਸ੍ਰਿਸ਼ਟੀ ਪੈਦਾ ਹੋਣ ਤੋਂ ਪਹਿਲੋਂ ਵੀ ਉਹ ਹੈ ਸੀ।
ਤੇ ਜਦੋਂ ਉਹਨੇ ਸ੍ਰਿਸ਼ਟੀ ਨੂੰ ਬਣਾਉਣਾ ਕੀਤਾ, ਪੌਣ ਪਾਣੀ ਅਗਨੀ ਤੈ ਕੀਆ ਬ੍ਰਹਮਾ ਵਿਸ਼ਨ ਮਹੇਸ਼ ਆਕਾਰ। ਮਹਾਰਾਜ ਜੀ ਕਹਿੰਦੇ ਪੌਣ ਪਾਣੀ ਨੂੰ ਹੀ ਉਹਨੇ ਪੈਦਾ ਕੀਤਾ। ਉਹ ਅਕਾਲ ਪੁਰਖ ਦੇ ਹੁਕਮ ਦੇ ਵਿੱਚ ਪੌਣ ਪੈਦਾ ਹੋਈ, ਪਾਣੀ ਪੈਦਾ ਹੋਇਆ, ਅਗਨ ਬਣੀ। ਬ੍ਰਹਮਾ ਵਿਸ਼ਨ ਮਹੇਸ਼ ਸ਼ਿਵ ਜੀ ਵਰਗੇ ਮਹਾਰਾਜ ਜੀ ਕਹਿੰਦੇ ਦੇਵਤਿਆਂ ਦੀ ਉਹਨਾਂ ਰਚਨਾ ਕਰਤੀ। ਤੇ ਮਹਾਰਾਜ ਜੀ ਕਹਿੰਦੇ ਜਿੰਨੇ ਦੇਵਤੇ ਹਨ ਉਹਦੇ ਜਾਚਕ ਹਨ। ਜਾਚਕ ਤੋਂ ਭਾਵ ਹੁੰਦੇ ਹਨ ਉਹਦੇ ਤੋਂ ਲੈ ਕੇ ਵੰਡਦੇ ਹਨ। ਸਰਬੈ ਜਾਚਕ ਤੂੰ ਪ੍ਰਭ ਦਾਤਾ, ਦਾਤ ਕਰੇ ਆਪਣੇ ਵਿਚਾਰ। ਮਹਾਰਾਜ ਜੀ ਕਹਿੰਦੇ ਸਾਰੇ ਮਾਲਕ ਦੇ ਅਕਾਲ ਪੁਰਖ ਦੇ ਚਰਨਾਂ ਵਿੱਚ ਹੀ ਜਾਚਨਾ ਕਰਦੇ ਹਨ, ਬੇਨਤੀ ਕਰਦੇ ਹਨ। ਮਹਾਰਾਜ ਜੀ ਪ੍ਰਭੂ ਜਿਹੜਾ ਅਕਾਲ ਪੁਰਖ ਉਹ ਸਾਰਿਆਂ ਨੂੰ ਬਖਸ਼ਦਾ, ਹਰ ਇੱਕ ਨੂੰ ਦੇ ਰਿਹਾ ਹੈ, ਦਾਤਾਂ ਬਖਸ਼ ਰਿਹਾ ਹੈ। ਤੇ ਮਹਾਰਾਜ ਜੀ ਅਗਲਾ ਪਦ ਆਰੰਭ ਕਰਦੇ ਹਨ, ਕੋਟ ਤੇਤੀਸ ਜਾਚੇ ਪ੍ਰਭ ਨਾਇਕ, ਦਿੰਦੇ ਤੋਟ ਨਹੀਂ ਭੰਡਾਰ। ਮਹਾਰਾਜ ਜੀ ਕਹਿੰਦੇ ਉਹਦੇ ਘਰ ਵਿੱਚ ਭੰਡਾਰੇ ਹਨ ਭਰਪੂਰ, ਜਿੰਨਾ ਮਰਜ਼ੀ ਉਹ ਦੇਵੀ ਜਾਵੇ ਉਹ ਭੰਡਾਰੇ ਸਦਾ ਹੀ ਭਰਪੂਰ ਰਹਿੰਦੇ ਹਨ, ਜਿਹਦੇ ਵਿੱਚ ਵਾਧ ਘਾਟ ਨਹੀਂ ਹੁੰਦੀ। ਮਹਾਰਾਜ ਜੀ ਕਹਿੰਦੇ ਇਸ ਕਰਕੇ ਉਹ ਨਾਇਕ ਹੈ, ਸਾਰਿਆਂ ਦੇ ਪਾਲਣਹਾਰਾ, ਸਾਰਿਆਂ ਦਾ ਮੋਹਰੀ ਹੁੰਦਾ ਜਿਹਨੂੰ ਨਾਇਕ ਕਿਹਾ ਜਾਂਦਾ ਹੈ। ਇਹ ਕਰੋੜਾਂ ਹੀ ਮਹਾਰਾਜ ਜੀ ਕਹਿੰਦੇ ਕੋਟ ਤੇਤੀ ਤੇਤੀ ਕਰੋੜ ਦੇਵਤੇ ਉਹਦੇ ਜਾਚਨਾ, ਉਹਦੇ ਚਰਨਾਂ ਵਿੱਚ ਜਾਚਨਾ ਕਰਦੇ ਹਨ। ਭਾਵ ਕਿ ਹਰ ਕੋਈ ਉਹਦੇ ਤੋਂ ਲੈ ਕੇ ਅੱਗੇ ਵੰਡਦਾ ਹੈ। ਉਹ ਮਾਲਕ ਦੇ ਹੁਕਮ ਵਿੱਚ ਹੀ ਹੈ ਸਾਰਾ ਕੁਝ। ਇੰਨੇ ਦੇਵਤੇ ਮਹਾਰਾਜ ਜੀ ਨੇ ਵਰਣਨ ਕਰਤਾ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਤੇਤੀ ਕਰੋੜ ਦੇਵਤੀ ਦੇਵੀ ਦੇਵੀ ਦੇਵਤੇ ਜਿਹੜੇ ਹਨ ਉਹ ਵੀ ਉਹਦੇ ਦਰ ਦੇ ਜਾਚਕ ਹਨ। ਉਹਦੇ ਦਰ ਤੋਂ ਮਾਲਕ ਦੇ ਹੁਕਮ ਦੇ ਵਿੱਚ ਭਾਵ ਉਹਦੇ ਤੋਂ ਲੈ ਕੇ ਵਸਤੂਆਂ ਸੁੱਖ ਵੰਡਦੇ ਹਨ, ਕਿਉਂ ਉਹਦੇ ਘਰ ਦੇ ਭੰਡਾਰੇ ਹਨ ਸਭ। ਮਹਾਰਾਜ ਜੀ ਅੱਗੇ ਬਚਨ ਕਰਦੇ, ਊਬੇ ਭਾਂਡੇ ਕਛ ਨਾ ਸਮਾਵੈ, ਸਿੱਧੇ ਅੰਮ੍ਰਿਤ ਭਰੇ ਨਿਹਾਰ। ਮਹਾਰਾਜ ਜੀ ਕਹਿੰਦੇ ਉਲਟ ਭਾਂਡਾ ਜਿਹੜਾ ਹੁੰਦਾ ਮੂਧਾ, ਉਹਦੇ ਵਿੱਚ ਕੋਈ ਵਸਤੂ ਨਹੀਂ ਪੈ ਸਕਦੀ। ਕਹਿੰਦੇ ਸਿੱਧਾ ਭਾਂਡਾ ਕਰਨਾ ਪੈਂਦਾ ਤਾਂ ਹੀ ਵਸਤੂ ਪੈਣਾ ਕਰਦੀ ਹੈ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਗੁਰਮੁਖਾਂ ਦੇ, ਇਹਦੇ ਤੋਂ ਭਾਵ ਇਹ ਹੈ ਭਾਂਡੇ ਤੋਂ, ਜਿਹੜੇ ਮਹਾਰਾਜ ਜੀ ਕਹਿੰਦੇ ਜਗਿਆਸਵਾਂ ਦੇ ਪ੍ਰਾਣੀਆਂ ਦੇ ਮੁਖ ਸੱਚੇ ਮਾਲਕ ਹਨ, ਮਹਾਰਾਜ ਜੀ ਕਹਿੰਦੇ ਉਹਨਾਂ ਦੇ ਵਿੱਚ ਨਾਮ ਰੂਪੀ ਵਸਤੂ ਪੈਂਦੀ ਹੈ, ਜਿਹੜੇ ਭਾਵ ਉਹਦੇ ਬਚਨਾਂ ਅਨੁਸਾਰ ਜੀਵਨ ਨੂੰ ਬਦਲਦੇ ਹਨ। ਨਹੀਂ ਤੇ ਮਹਾਰਾਜ ਜੀ ਕਹਿੰਦੇ ਜਿਹਦੇ ਉਲਟ ਹਨ ਨਾ, ਉਲਟ ਚੱਲਦੇ ਹਨ ਉਹਦੀ ਮਹਾਰਾਜ ਦੇ ਹੁਕਮ ਤੋਂ, ਮਹਾਰਾਜ ਜੀ ਕਹਿੰਦੇ ਉਹ ਤਾਂ ਪੁੱਠੇ ਭਾਂਡੇ ਹਨ, ਉਹਦੇ ਵਿੱਚ ਕਹਿੰਦੇ ਨਾਮ ਦੀ ਵਸਤੂ ਨਹੀਂ ਟਿਕ ਸਕਦੀ। ਮਹਾਰਾਜ ਜੀ ਕਹਿੰਦੇ ਅੰਮ੍ਰਿਤ ਧਾਰ ਜਿਹੜੀ ਉਹਦੇ ਵਿੱਚ ਥੋੜ੍ਹਾ ਪੈ ਸਕਦੀ ਹੈ। ਇਹ ਉਦਾਹਰਣ ਦਿੰਦੇ ਹਨ ਮਹਾਰਾਜ ਜੀ ਉਲਟ ਭਾਂਡੇ ਦੀ। ਕਹਿੰਦੇ ਸਾਨੂੰ ਹਨ ਜੀਵਾਂ ਨੂੰ।
ਪਾਤਸ਼ਾਹ ਜੀ ਕਹਿੰਦੇ ਇਸੇ ਤਰ੍ਹਾਂ ਜਿਹੜੇ ਉਹਦੀ ਭਗਤੀ ਕਰਕੇ ਗੁਰਮੁਖ ਜਨ ਮੁਖ ਉਹਦੇ ਵੱਲ ਕਰਦੇ ਆ ਨਾ ਉਹਦੇ ਹੁਕਮ ਅਨੁਸਾਰ, ਫਿਰ ਉਹਦੇ ਵਿੱਚ ਮਹਾਰਾਜ ਜੀ ਉਸ ਮੁਖ ਦੇ ਵਿੱਚ ਜਿਹੜਾ ਸਿੱਧਾ ਉਹਦੇ ਵੱਲ ਹੁੰਦਾ, ਉਹਦੇ ਵਿੱਚ ਅੰਮ੍ਰਿਤ ਰੂਪੀ ਵਸਤੂ ਰੱਖ ਦਿੰਦੇ ਹਨ। ਸਿੱਧ ਸਮਾਧੀ ਅੰਤਰ ਜਾਚੈ, ਰਿੱਧ ਸਿੱਧ ਜਾਚ ਕਰੇ ਜੈਕਾਰ। ਪੰਜਵਾਂ ਪਦ ਮਹਾਰਾਜ ਜੀ ਆਰੰਭ ਕਰਦੇ ਹਨ। ਪਾਤਸ਼ਾਹ ਜੀ ਉੱਥੇ ਸਿੱਧਾਂ ਦੀ ਗੱਲ ਕਰਦੇ ਹਨ, ਕਹਿੰਦੇ ਉੱਥੇ ਸਿੱਧ ਲੋਕ, ਜੋਗੀ ਲੋਕ। ਮਹਾਰਾਜ ਜੀ ਕਹਿੰਦੇ ਸਿੱਧਾਂ ਵਰਗੇ ਜਿਨ੍ਹਾਂ ਨੇ ਸਿੱਧੀਆਂ ਸਾਧੀਆਂ ਨਾ, ਬੜੀਆਂ ਸ਼ਕਤੀਆਂ ਇਕੱਠੀਆਂ ਕੀਤੀਆਂ ਸਾਧਨਾ ਨਾਲ, ਜੋਗੀ ਹੁੰਦੇ ਹਨ ਸਿੱਧ। ਮਹਾਰਾਜ ਜੀ ਕਹਿੰਦੇ ਉਹ ਵੀ ਤੇ ਉਹਦੀ ਜੈ ਜੈਕਾਰ ਕਰਦੇ ਹਨ ਪਰਮਾਤਮਾ ਦੀ। ਸਿੱਧ ਸਮਾਧੀ ਅੰਤਰ ਜਾਚੈ, ਅੰਦਰ ਮਹਾਰਾਜ ਜੀ ਕਹਿੰਦੇ ਉਹਨਾਂ ਦੀ ਅਵਸਥਾ ਅੰਦਰਲੀ ਹੁੰਦੀ ਹੈ, ਉਹ ਸਾਧਨਾ ਦੇ ਨਾਲ ਅੰਦਰੋਂ ਉਹਨੂੰ ਜਾਚਦੇ ਹਨ, ਉਹਦੇ ਚਰਨਾਂ 'ਚ ਬੇਨਤੀ ਕਰਦੇ ਹਨ। ਉਹ ਸਾਧਨ ਧਾਰਨ ਕਰਦੇ ਹਨ, ਚੁਰਾਸੀ ਸਾਧਨ ਮਹਾਰਾਜ ਕੀ ਜੋਗ ਮਤ ਅਨੁਸਾਰ। ਸਤਿਗੁਰੂ ਜੀ ਕਹਿੰਦੇ ਉਹਦੇ ਅੰਦਰੋਂ ਅੰਤਰ ਧਿਆਨ ਹੋ ਕੇ ਉਹਦੀ ਜਾਚਨਾ ਕਰਦੇ ਹਨ ਤੇ ਉਹਦੇ ਤੋਂ ਹੀ ਰਿੱਧੀਆਂ ਸਿੱਧੀਆਂ ਪ੍ਰਾਪਤ ਕਰਦੇ ਹਨ। ਪਰਮੇਸ਼ਰ ਦੀਆਂ ਬਖਸ਼ੀਆਂ ਰਿੱਧੀਆਂ ਸਿੱਧੀਆਂ ਨੂੰ ਵਰਤਦੇ ਹਨ। ਉਹ ਸ਼ਕਤੀਆਂ ਨੂੰ ਭਾਵ ਕਿ ਉਹਦੀਆਂ ਰਿੱਧੀਆਂ ਸਿੱਧੀਆਂ ਲੈ ਕੇ ਜਾਚਨਾ ਉਹਦੀ ਜੈ ਜੈਕਾਰ ਕਰਦੇ ਹਨ। ਜਾਚੇ ਕਰੇ ਜੈ ਜੈਕਾਰ। ਮਹਾਰਾਜ ਜੀ ਕਹਿੰਦੇ ਭਾਵ ਉਸ ਅਕਾਲ ਪੁਰਖ ਦੀ ਜੈ ਜੈਕਾਰ ਹੈ। ਪਾਤਸ਼ਾਹ ਜੀ ਕਹਿੰਦੇ ਉਹ ਵੀ ਉਹਦੀ ਜੈ ਜੈਕਾਰ ਕਰਦੇ ਹਨ। ਜੈਸੀ ਪਿਆਸ ਹੋਏ ਮਨ ਅੰਤਰ, ਤੈਸੋ ਜਲ ਦੇਵੇ ਪ੍ਰਕਾਰ। ਮਹਾਰਾਜ ਜੀ ਕਹਿੰਦੇ ਜਿਵੇਂ ਦੀ ਮਨੁੱਖ ਦੇ ਮੁਖਤਾ ਤੋਂ ਲੈ ਕੇ ਹਰ ਇੱਕ ਜੀਵ ਦੀ ਪਿਆਸ ਹੁੰਦੀ ਹੈ ਨਾ, ਮਨ ਦੀ ਚਾਹ ਜਿਹਨੂੰ ਕਹਿੰਦੇ ਹਨ, ਉਹਨੂੰ ਹੀ ਪਿਆਸ ਕਿਹਾ ਜਾਂਦਾ ਹੈ। ਮਨ ਦੀ ਚਾਹ ਜਿਹੜੀ ਹੁੰਦੀ ਨਾ ਜਿਵੇਂ ਦੀ, ਮਹਾਰਾਜ ਜੀ ਕਹਿੰਦੇ ਉਵੇਂ ਦੀ ਪਿਆਸ ਜਲ ਮਹਾਰਾਜ ਜੀ ਦੇਣਾ ਕਰਦੇ ਹਨ। ਜੈਸੀ ਪਿਆਸ ਹੋਏ ਮਨ ਅੰਤਰ, ਤੈਸੋ ਜਲ ਦੇਵੇ ਪ੍ਰਕਾਰ। ਮਹਾਰਾਜ ਜੀ ਕਹਿੰਦੇ ਉਵੇਂ ਦੀ ਬਖਸ਼ਿਸ਼ ਕਰਦੇ ਹਨ ਮਾਲਕ। ਜਿਵੇਂ ਦੇ ਕਿਸੇ ਅੰਦਰ ਤਾਂਘ ਹੁੰਦੀ ਹੈ ਨਾ, ਪਿਆਸ ਹੁੰਦੀ ਹੈ, ਤ੍ਰਿਸ਼ਨਾ ਦੀ ਪਿਆਸ, ਜਿਵੇਂ ਬਾਹਰੋਂ ਪਿਆਸ ਲੱਗਦੀ ਹੈ ਤੇ ਤ੍ਰਿਸ਼ਨਾ ਦੀ ਪਿਆਸ ਲੱਗਦੀ ਹੈ ਜੀਵਨ। ਮਹਾਰਾਜ ਜੀ ਕਹਿੰਦੇ ਉਹ ਪਿਆਸ ਨੂੰ ਮਾਲਕ ਹੀ ਬੁਝਾ ਸਕਦਾ ਹੈ। ਉਹ ਮਨ ਜਿਵੇਂ ਦੀ ਪਿਆਸ ਪੈਦਾ ਕਰਦਾ ਅੰਤਰ, ਤੈਸੋ ਜਲ ਦੇਵੈ, ਉਵੇਂ ਦਾ ਮਹਾਰਾਜ ਜੀ ਜਲ ਦੇ ਕੇ ਉਹਦੀ ਪਿਆਸ, ਮਨ ਦੀ ਤ੍ਰਿਸ਼ਨਾ ਦੀ ਪਿਆਸ ਬੁਝਾ ਦਿੰਦੇ ਹਨ। ਵੱਡੇ ਭਾਗ ਗੁਰ ਸੇਵੇ ਆਪਣਾ, ਭੇਦ ਨਾਹੀ ਗੁਰਦੇਵ ਮੁਰਾਰ। ਸਤਵਾਂ ਪਦ ਮਹਾਰਾਜ ਜੀ ਆਰੰਭ ਕਰਦੇ ਹਨ। ਕਹਿੰਦੇ ਵੱਡੇ ਭਾਗ ਹਨ ਕਿਹਦੇ? ਗੁਰਸਿੱਖਾਂ ਦੇ, ਜਿਹੜੇ ਗੁਰੂ ਦੇ ਸ਼ਬਦ ਨੂੰ ਅਰਾਧਦੇ ਹਨ। ਵੱਡੇ ਭਾਗ ਗੁਰ ਸੇਵੈ ਆਪਣਾ। ਜੇ ਕੋਈ ਜਪਦਾ ਨਾ ਜਗਿਆਸੂ ਕੋਈ ਮਨੁੱਖ ਕੋਈ ਪ੍ਰਾਨੀ, ਤੇ ਮਹਾਰਾਜ ਜੀ ਕਹਿੰਦੇ ਉਹਦੇ ਵੱਡੇ ਭਾਗ ਹਨ, ਕਿਉਂਕਿ ਵੱਡੇ ਭਾਗਾਂ ਦੀ ਨਿਸ਼ਾਨੀ ਹੈ ਸੱਚੇ ਗੁਰੂ ਦੀ ਅਰਾਧਨਾ, ਬਾਣੀ ਨੂੰ ਪੜ੍ਹਨਾ, ਸ਼ਬਦ ਗੁਰੂ ਨੂੰ ਅਰਾਧਨਾ, ਬਾਣੀ ਦੇ ਉੱਤੇ ਮਨ ਜੁੜਨਾ, ਬਾਣੀ ਦਾ ਪ੍ਰੇਮ ਜਾਗਣਾ, ਇਹ ਵੱਡੇ ਭਾਗਾਂ ਦੀ ਪਿਆਰਿਓ ਨਿਸ਼ਾਨੀ ਹੈ।
ਜੇ ਗੁਰੂ ਦੀ ਸੰਗਤ ਕਰਦੇ ਹਾਂ ਤੇ ਵੱਡੇ ਭਾਗ ਹਨ ਪਿਆਰਿਓ ਸਾਡੇ, ਅਸੀਂ ਚੱਲ ਕੇ ਸਾਡੇ ਕਦਮ ਸਤਿਗੁਰਾਂ ਵੱਲ ਚੱਲਦੇ ਹਨ, ਕਿਉਂਕਿ ਆਪਣੇ ਆਪ ਨਹੀਂ ਅਸੀਂ ਕਰ ਸਕਦੇ। ਮਾਲਕ ਉਦਮ ਦਿੰਦਾ, ਮਨ ਗਵਾਹੀ ਭਰਦਾ, ਭਾਈ ਚੱਲ ਗੁਰੂ ਚਰਨਾਂ ਵਿੱਚ ਦਰਸ਼ਨ ਕਰ ਆਈਏ, ਬਾਣੀ ਸੁਣ ਲਈਏ। ਪਹਿਲੋਂ ਵੀ ਤਾਂ ਕਈ ਸਾਲ ਲੰਘੇ ਸਾਡੇ ਕਿ ਜਦੋਂ ਸਾਨੂੰ ਆਲਸ ਸੀ, ਜਦੋਂ ਅਸੀਂ ਆ ਹੀ ਨਹੀਂ ਸੀ ਸਕਦੇ, ਪਰ ਜਿੱਦਣ ਉਹਨੇ ਉਦਮ ਬਖਸ਼ਣਾ, ਵੱਡਾ ਭਾਗ ਜਾਗਣਾ ਤੇ ਮਨ ਨੇ ਆਪ ਹੀ ਕਹਿ ਦੇਣਾ, ਭਾਈ ਚੱਲ ਸਤਿਗੁਰੂ ਦੇ ਦਰਸ਼ਨ ਕਰ, ਚੱਲ ਗੁਰੂ ਸੰਗਤ ਦੇ ਵਿੱਚ। ਨਹੀਂ ਤਾਂ ਸਾਰੀ ਜ਼ਿੰਦਗੀ ਕਈ ਵਾਰੀ ਪਿਆਰਿਓ ਲੰਘ ਜਾਂਦੀ ਹੈ, ਦਰਸ਼ਨ ਨਹੀਂ ਪਾ ਸਕਦੇ। ਜ਼ਿੰਦਗੀ ਥੋੜ੍ਹੀ ਪੈ ਜਾਂਦੀ ਹੈ, ਕਈ ਕਈ ਜਨਮ ਧਾਰਨ ਕਰਨੇ ਪੈਂਦੇ ਹਨ, ਫਿਰ ਉਹਦੀ ਪ੍ਰਾਪਤੀ ਹੁੰਦੀ ਹੈ। ਤੇ ਸਾਡੇ ਵੱਡੇ ਭਾਗ ਹਨ ਜੇ ਅੱਜ ਮਹਾਰਾਜ ਦੀ ਗੋਦ ਵਿੱਚ ਬੈਠੇ ਹਾਂ, ਉਹਦੇ ਦਰਸ਼ਨ ਕਰਦੇ ਹਾਂ, ਸੱਚੇ ਸ਼ਬਦ ਗੁਰੂ ਦੀ ਬਾਣੀ ਨੂੰ ਸੁਣਦੇ ਹਾਂ, ਉਹ ਸ਼ਬਦ ਬਾਣੀ ਪੜ੍ਹਦੇ ਹਾਂ, ਪਿਆਰੋ ਵੱਡੇ ਭਾਗਾਂ ਦੀ ਇਹ ਨਿਸ਼ਾਨੀ ਹੋਇਆ ਕਰਦੀ ਹੈ। ਤੇ ਸਤਿਗੁਰੂ ਜੀ ਇੱਥੇ ਸਾਨੂੰ ਦੱਸ ਵੀ ਰਹੇ ਨੇ, ਕਹਿੰਦੇ ਭਾਈ ਵੱਡੇ ਭਾਗ ਗੁਰ ਸੇਵਹਿ ਤੋਂ ਭਾਵ ਹੁੰਦਾ ਜਪਣਾ, ਸੱਚੇ ਗੁਰੂ ਨੂੰ ਜਪਣਾ। ਮਹਾਰਾਜ ਜੀ ਕਹਿੰਦੇ ਵੱਡੇ ਭਾਗ ਗੁਰ ਸੇਵੈ ਆਪਣਾ ਭੇਦ ਨਹੀਂ। ਮਹਾਰਾਜ ਜੀ ਕਹਿੰਦੇ ਫਿਰ ਭੇਦ ਥੋੜ੍ਹਾ, ਗੁਰਦੇਵ ਵਿੱਚ ਅਤੇ ਮੁਰਾਰ ਵਿੱਚ ਕੋਈ ਭੇਦ ਨਹੀਂ। ਗੁਰਦੇਵ ਗੁਰੂ ਨੂੰ ਕਹਿੰਦੇ ਹਨ ਤੇ ਮੁਰਾਰੀ ਪ੍ਰਮਾਤਮਾ ਅਕਾਲ ਪੁਰਖ ਹੈ। ਕਹਿੰਦੇ ਸੱਚੇ ਗੁਰੂ ਵਿੱਚ ਤੇ ਪ੍ਰਮਾਤਮਾ ਵਿੱਚ ਕੋਈ ਭੇਦ ਨਹੀਂ ਹੈ, ਅੰਤਰ ਨਹੀਂ ਹੈ। ਉਹ ਕਿਉਂਕਿ ਇੰਨਾ ਕੋਈ ਬਸ ਉਹ ਸਰੀਰ ਵਿੱਚ ਹੈ। ਸੱਚਾ ਗੁਰੂ ਜਦੋਂ ਸਰੀਰ 'ਚ ਸੀ ਨਾ, ਗੁਰੂ ਨਾਨਕ ਮਹਾਰਾਜ ਜੀ ਦੀ ਜੋਤ ਬਣ ਕੇ ਆਏ, ਤੇ ਭਾਵ ਕੀ ਅਕਾਲ ਪੁਰਖ ਖੁਦ ਆਏ, ਨਿਰੰਕਾਰ ਖੁਦ ਆਏ ਗੁਰੂ ਨਾਨਕ ਮਹਾਰਾਜ ਜੀ ਦੇ ਸਰੀਰ ਬਣ ਕੇ। ਸਰੀਰ ਸੀ ਗੁਰੂ ਦਾ, ਪਰ ਜੋਤ ਜਿਹੜੀ ਸੀ ਉਹ ਅਕਾਲ ਪੁਰਖ ਦੀ ਸੀ, ਕਿਉਂਕਿ ਸੱਚੇ ਗੁਰੂ 'ਚ ਅਤੇ ਗੁਰਮਰਾਰੀ ਦੇ ਵਿੱਚ ਕੋਈ ਭੇਦ ਨਹੀਂ, ਗੁਰਦੇਵ ਮਰਾਰ ਇੱਕ ਹੀ ਹਨ। ਤੇ ਮਹਾਰਾਜ ਜੀ ਕਹਿੰਦੇ ਜਦੋਂ ਕੋਈ ਜਪਦਾ ਨਾ ਸੱਚੇ ਗੁਰੂ ਦੇ ਰਾਹੀਂ, ਉਹ ਅਕਾਲ ਪੁਰਖ ਵਿੱਚ ਲੀਨ ਹੋ ਜਾਂਦਾ। ਇਹ ਮਹਾਰਾਜ ਜੀ ਸਾਨੂੰ ਗੁਰੂ ਨਾਨਕ ਪਾਤਸ਼ਾਹ ਜੀ ਦਰਸਾ ਰਹੇ, ਤਾਂ ਕੋ ਕਾਲ ਨਹੀਂ ਜਮ ਜੋ ਹੈ, ਬੁਝੇ ਅੰਤਰ ਸ਼ਬਦ ਵਿਚਾਰ। ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਕਾਲ, ਉਹਦੀ ਆਤਮਾ ਜਿਹੜੀ ਹੈ ਲੀਨ ਹੋ ਕੇ ਮਹਾਰਾਜ ਜੀ ਕਹਿੰਦੇ ਅੰਬਰ ਹੋ ਜਾਂਦੀ ਹੈ। ਮਹਾਰਾਜ ਜੀ ਕਹਿੰਦੇ ਜੂਨਾਂ ਤੋਂ ਰਹਿਤ ਹੋ ਜਾਂਦੀ ਹੈ, ਉਹ ਮੁਕਤੀ ਪਾ ਲੈਂਦੀ ਹੈ ਆਤਮਾ। ਮਹਾਰਾਜ ਜੀ ਕਹਿੰਦੇ ਤਾਂ ਕੋ ਕਾਲ ਨਹੀਂ ਜਮ ਜੋ ਹੈ। ਮਹਾਰਾਜ ਜੀ ਕਹਿੰਦੇ ਜਿਹਨੇ ਸੱਚੇ ਗੁਰੂ ਦੇ ਦਰਸ਼ਨ ਕਰ ਲਏ ਨਾ ਸ਼ਬਦ ਬਾਣੀ ਨਾਲ ਜੁੜ ਕੇ, ਤਾਂ ਕੋ ਕਾਲ ਨਹੀਂ ਜਮ ਜੋ ਹੈ। ਮਹਾਰਾਜ ਜੀ ਕਹਿੰਦੇ ਉਹ ਕਾਲ ਵਸ ਨਹੀਂ ਪੈਂਦੀ ਆਤਮਾ। ਉਹ ਆਤਮਾ ਜਿਹੜੀ ਹੈ ਉਹ ਮਹਾਰਾਜ ਜੀ ਕਹਿੰਦੇ ਜੰਮਣ ਮਰਨ ਤੋਂ, ਇਸ ਭਉ ਤੋਂ ਰਹਿਤ ਹੋ ਜਾਂਦੀ ਹੈ। ਜਮਾਂ ਦਾ ਮਹਾਰਾਜ ਜੀ ਕਹਿੰਦੇ ਭਉ ਟੁੱਟ ਜਾਂਦਾ, ਜਮ ਜੋਹੇ ਜਮ ਨੂੰ ਜੋਹ ਨਹੀਂ ਸਕਦਾ, ਭਾਵ ਕਿ ਜਮ ਨੂੰ ਅੱਗੇ ਨਹੀਂ ਲਾ ਸਕਦਾ ਉਸ ਆਤਮਾ ਨੂੰ। ਜਾਂ ਜੋ ਨਿਕਲਦੀ ਹੈ ਸਰੀਰ ਵਿੱਚੋਂ ਅੰਮਰ ਹੁੰਦੀ ਹੈ, ਉਹ ਜਮਾਂ ਤੋਂ ਰਹਿਤ ਹੁੰਦੀ ਹੈ ਆਤਮਾ, ਕਿਉਂਕਿ ਤਾਂ ਹੀ ਕਹਿੰਦੇ ਜਿੰਦੇ ਜੀ ਮੁਕਤੀ ਪ੍ਰਾਪਤ ਹੁੰਦੀ ਹੈ। ਜਦੋਂ ਕੋਈ ਸਰੀਰ ਦੇ ਵਿੱਚ ਪਿਆਰਿਓ ਬਾਣੀ ਪੜ੍ਹਦਾ ਹੈ, ਕੋਈ ਭਗਤੀ ਕਰਦਾ, ਭਜਨ ਕਰਦਾ, ਉਹ ਆਤਮਾ ਅਗਲੀਆਂ ਜੂਨਾਂ ਤੋਂ ਅੰਮਰ ਹੋ ਜਾਂਦੀ ਹੈ। ਉਹ ਸਰੀਰ ਵਿੱਚ ਹੀ ਮਹਾਰਾਜ ਜੀ ਕਹਿੰਦੇ ਮੁਕਤੀ ਹਾਸਲ ਕਰਦੀ ਹੈ। ਸਰੀਰ ਮਰਦਾ, ਉਸ ਤੋਂ ਬਾਅਦ ਪਿਆਰਿਓ ਕੋਈ ਮੁਕਤੀ ਨਹੀਂ ਦੇ ਸਕਦਾ, ਆਤਮਾ ਨੂੰ ਕੋਈ ਅਮਰ ਨਹੀਂ ਕਰ ਸਕਦਾ। ਆਪਣੀ ਜ਼ਬਾਨ ਨਾਲ ਜਪਾਂਗੇ ਤੇ ਆਤਮਾ ਅਮਰ ਹੋਣੀ ਹੈ। ਜੋ ਕੋਈ ਬੋਲਦਾ ਹੈ ਉਹ ਝੂਠ ਬੋਲਦਾ ਕਿ ਮੈਂ ਆਤਮਾ ਨੂੰ ਮੁਕਤੀ ਦੇ ਦਾਂਗਾ। ਆਤਮਾ ਨੂੰ ਕੋਈ ਮੁਕਤੀ ਨਹੀਂ ਦੇ ਸਕਦਾ। ਸ਼ਬਦ ਗੁਰੂ ਜਿਹੜਾ ਨਿਰੰਕਾਰ ਨਾਲ ਸਾਨੂੰ ਜੋੜਦਾ ਹੈ, ਇਹਦੇ ਨਾਲ ਹੀ ਆਤਮਾ ਅਮਰ ਹੋ ਸਕਦੀ ਹੈ। ਸਾਨੂੰ ਸਰੀਰ ਦਿੱਤਾ ਘਰ, ਇਹਦੇ ਰਹਿੰਦੇ ਰਹਿੰਦੇ ਅਸੀਂ ਇਹ ਕੋਸ਼ਿਸ਼ ਕਰ ਲਈਏ, ਮਹਾਰਾਜ ਜੀ ਕਹਿੰਦੇ ਉਦਮ ਕਰ ਲਈਏ ਜੇ ਅਮਰ ਕਰਨਾ। ਜੇ ਉਦਮ ਹੀ ਨਾ ਕੀਤਾ, ਆਲਸ ਕਰਕੇ ਬੈਠੇ ਰਹੇ ਪਿਆਰਿਓ, ਸਮਾਂ ਤਾਂ ਗੁਜ਼ਰਦਾ ਜਾਣਾ, ਸਮਾਂ ਰੁਕਦਾ ਨਹੀਂ, ਨਾ ਸਮਾਂ ਰੁਕਦਾ ਨਾ ਸਾਹ ਰੁਕਦੇ ਹਨ। ਜਦੋਂ ਸਾਹ ਰੁਕਦੇ ਹਨ ਸਰੀਰ ਮਰ ਜਾਂਦਾ। ਤੇ ਜਿੰਨਾ ਚਿਰ ਸਾਹ ਚੱਲਦੇ ਹਨ ਪਿਆਰੇ, ਓਨਾ ਚਿਰ ਹੀ ਅਸੀਂ ਉਦਮ ਕਰ ਸਕਦੇ ਹਾਂ। ਹੱਥਾਂ ਪੈਰਾਂ ਨਾਲ ਸੇਵਾ ਕਰਕੇ, ਸਿਮਰਨ ਕਰਕੇ ਇਹ ਮਾਨਸ ਦੇ ਮਨੁੱਖਾ ਜਨਮ ਨੂੰ ਪਿਆਰਿਓ ਸਫਲ ਬਣਾ ਸਕਦੇ ਹਾਂ। ਇਹੋ ਹੀ ਸਮਾਂ ਸਾਡੇ ਕੋਲ, ਇਹ ਪਵਿੱਤਰ ਸਮਾਂ, ਨਿਰਮੋਲਕ ਸਮਾਂ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ, ਇਹੀ ਸਮਾਂ ਹੈ, ਅੱਗੇ ਫਿਰ ਨਹੀਂ ਸਮਾਂ ਮਿਲਣਾ। ਤੇ ਮਹਾਰਾਜ ਜੀ ਸਾਨੂੰ ਵਾਰੰਵਾਰ ਸਮਝਾਉਂਦੇ ਹਨ, ਬਾਣੀ ਦੱਸਦੀ ਹੈ, ਤਾਂ ਕੋ ਕਾਲ ਨਹੀਂ ਜਮ ਜੋਹੇ ਬਹੁ ਬੂਝੇ ਅੰਤਰ ਸ਼ਬਦ ਵਿਚਾਰ। ਜਿਹੜਾ ਅੰਤਰ ਅੰਦਰੋਂ ਸ਼ਬਦ ਦੀ ਵਿਚਾਰ ਨੂੰ ਬੁੱਝ ਲੈਂਦਾ ਹੈ, ਤੇ ਮਹਾਰਾਜ ਜੀ ਕਹਿੰਦੇ ਉਹਨੂੰ ਕੋਈ ਆਤਮਾ ਨੂੰ ਮਾਰ ਨਹੀਂ ਸਕਦਾ, ਜਮਾਂ ਤੋਂ ਰਹਿਤ ਹੋ ਜਾਂਦੀ ਹੈ। ਅਬ ਤਬ ਅਵਰ ਨਾ ਮੰਗੋ ਹਰ ਪੈ, ਨਾਮ ਨਿਰੰਜਨ ਦੀਜੇ ਪਿਆਰ। ਅਖੀਰਲਾ ਪਦ ਹੈ ਅੱਠਵਾਂ ਪਦ ਮਹਾਰਾਜ ਜੀ ਦਾ। ਮਹਾਰਾਜ ਜੀ ਕਹਿੰਦੇ ਅਬ ਤਬ ਅਵਰ ਨਾ ਮੰਗੋ, ਵਾਰ-ਵਾਰ, ਅਬ ਤਬ ਤੋਂ ਭਾਰ ਭਾਵ ਵਾਰ-ਵਾਰ। ਪਾਤਸ਼ਾਹ ਜੀ ਕਹਿੰਦੇ ਵਾਰ-ਵਾਰ ਨਹੀਂ ਮੰਗਣਾ ਪੈਂਦਾ। ਅਬ ਤਬ ਅਵਰ ਨਾ ਮੰਗੋ ਹਰ ਪੈ, ਹੋਰ ਕੁਝ ਮਹਾਰਾਜ ਜੀ ਕਹਿੰਦੇ ਹੁਣ ਮੈਂ ਹੋਰ ਕੁਝ ਨਹੀਂ ਮੰਗਦਾ। ਕਿਉਂ? ਪਾਤਸ਼ਾਹ ਜੀ ਕਹਿੰਦੇ ਹੁਣ ਪ੍ਰਾਪਤੀ ਹੋ ਗਈ। ਅਬ ਤਬ ਅਵਰ ਨਾ ਮੰਗੋ ਹਰ ਪੈ, ਨਾਮ ਨਿਰੰਜਨ ਦੀਜੇ ਪਿਆਰ। ਕਹਿੰਦੇ ਇੱਕੋ ਹੀ ਨਾਮ ਦੀ ਦਾਤ ਬਖਸ਼ ਦਵੋ ਹੇ ਨਿਰੰਜਨ ਜੀਓ। ਮਹਾਰਾਜ ਜੀ ਕਹਿੰਦੇ ਫਿਰ ਵਾਰ-ਵਾਰ ਮੰਗਣ ਦੀ ਲੋੜ ਨਹੀਂ ਪੈਂਦੀ, ਜਾਚਨਾ ਕਰਨ ਦੀ, ਮੰਗਤਾ ਬਣਨ ਦੀ ਲੋੜ ਨਹੀਂ ਪੈਂਦੀ। ਜੇ ਇੱਕੋ ਵਾਰੀ ਮੌਲਿਕ ਵਸਤੂ ਮੰਗ ਲਈਏ, ਇੱਕੋ ਵਾਰੀ ਮੌਲਿਕ ਧਨ ਮੰਗ ਲਈਏ, ਨਾਮ ਮੰਗ ਲਈਏ, ਬੰਦਗੀ ਮੰਗ ਲਈਏ, ਦਰਸ਼ਨ ਮੰਗ ਲਈਏ, ਫਿਰ ਮਹਾਰਾਜ ਜੀ ਕਹਿੰਦੇ ਵਾਰ-ਵਾਰ ਤਰਲੇ ਨਹੀਂ ਕਰਨੇ ਪੈਂਦੇ, ਇੱਕੋ ਵਾਰ ਹੀ ਮੰਗ ਲਓ। ਅਬ ਤਬ ਅਵਰ ਨਾ ਮੰਗੋ ਹਰ ਪੈ, ਨਾਮ ਨਿਰੰਜਨ ਦੀਜੇ ਪਿਆਰ। ਕਹਿੰਦੇ ਇਹੀ ਨਾਮ ਮਹਾਰਾਜ ਜੀ ਉਹ ਬਖਸ਼ ਦੋ, ਇਹਦੇ ਵਿੱਚ ਹੀ ਤੁਹਾਡਾ ਪਿਆਰ ਹੈ, ਤੁਹਾਡੇ ਦਰਸ਼ਨ ਹਨ। ਨਾਨਕ ਚਾਤ੍ਰਿਕ ਅੰਮ੍ਰਿਤ ਜਲ ਮੰਗੈ, ਹਰ ਜਸ ਦੀਜੇ ਕਿਰਪਾ ਧਾਰ। ਸਤਿਗੁਰੂ ਜੀ ਕਹਿੰਦੇ, ਮਹਾਰਾਜ ਜੀ ਕਹਿੰਦੇ, ਆਪ ਸਤਿਗੁਰੂ ਜੀ ਕਹਿ ਰਹੇ ਨੇ ਕਿ ਮੈਨੂੰ ਬਬੀਹਾ ਬਣਾ ਦਿਓ। ਚਾਤਰਕ ਬਬੀਏ ਨੂੰ ਕਹਿੰਦੇ ਹਨ। ਨਾਨਕ ਮਹਾਰਾਜ ਜੀ ਕਹਿੰਦੇ, ਮੈਂ ਬਬੀਹਾ ਹਾਂ ਤੇਰੇ ਦਰ ਦਾ। ਕਿਉਂ? ਨਾਨਕ ਚਾਤਰਕ ਅੰਮ੍ਰਿਤ ਜਲ ਮੰਗੈ। ਜਿਵੇਂ ਬਬੀਹਾ ਹੈ ਨਾ ਜਿਹੜਾ, ਉਹ ਅੰਮ੍ਰਿਤ ਰੂਪੀ ਬੂੰਦ ਮੰਗਦਾ, ਸਵਾਤੀ ਬੂੰਦ ਨੂੰ ਚਾਹੁੰਦਾ ਤੇ ਉਹ ਵਾਰ-ਵਾਰ ਪੁਕਾਰ ਕਰਦਾ ਮਾਲਕ ਨੂੰ, ਉੱਪਰ ਨੂੰ ਮੂੰਹ ਕਰਕੇ ਨਾ ਤੇ ਬੇਨਤੀ ਕਰਦਾ ਸਤਿਗੁਰਾਂ ਨੂੰ, ਅਕਾਲ ਪੁਰਖ ਨੂੰ ਕਿ ਮਹਾਰਾਜ ਮੇਰੀ ਪਿਆਸ ਬੁਝਾ ਦਿਓ, ਮੀਂਹ ਪਾ ਦਿਓ, ਵਰਖਾ ਕਰ ਦਿਓ, ਮੇਰੀ ਪਿਆਸ ਬੁਝ ਜਾਵੇ। ਤਾਂ ਹੀ ਸ਼ਬਦ ਨੇ ਨਾ ਬਾਣੀ ਵਿੱਚ ਬਬੀਹਾ ਅੰਮ੍ਰਿਤ ਵੇਲੇ ਬੋਲਿਆ। ਪਾਤਸ਼ਾਹ ਜੀ ਕਹਿੰਦੇ, ਤਾਂ ਦੁਰ ਸੁਣੀ ਪੁਕਾਰ, ਮਹਿਗੇ ਨੂੰ ਫਰਮਾਨ ਹੋਵਾ, ਵਰਸੋ ਕਿਰਪਾ ਧਾਰ। ਉਹਦੀ ਬੇਨਤੀ ਸੁਣ ਕੇ ਮਹਾਰਾਜ ਜੀ ਤਰਲਾ ਸੁਣ ਕੇ ਵਰਖਾ ਕਰਦੇ ਹਨ, ਉਹਦੀ ਪਿਆਸ ਬੁਝਾਉਂਦੇ ਹਨ। ਕਿਉਂ? ਬਬੀਏ ਦੀ ਸੁੰਝ ਉੱਪਰ ਨੂੰ ਹੁੰਦੀ ਹੈ। ਜਿੰਨਾ ਮਰਜ਼ੀ ਛੱਪੜਾਂ ਚ ਟੋਭਿਆਂ 'ਚ ਜਲ ਹੋਵੇ, ਬਬੀਹਾ ਪੀ ਨਹੀਂ ਸਕਦਾ, ਕਿਉਂਕਿ ਉਹ ਪੰਛੀ ਐਸਾ ਹੈ, ਉਹਦੀ ਚੁੰਝ ਹੀ ਉੱਪਰ ਨੂੰ ਹੁੰਦੀ ਹੈ, ਕਿਉਂਕਿ ਥੱਲਿਓਂ ਪਾਣੀ ਨਹੀਂ ਉਹ ਪੀ ਸਕਦਾ। ਇਸ ਕਰਕੇ ਉੱਪਰ ਨੂੰ ਚੁੰਝ ਕਰਕੇ ਵਾਰ-ਵਾਰ ਪੁਕਾਰ ਕਰਦਾ ਹੈ, ਮਾਲਕ ਕਿਰਪਾ ਕਰੋ, ਮੇਰੀ ਪਿਆਸ ਬੁਝਾਓ। ਤੇ ਦੇਖੋ ਸਤ ਸਾਨੂੰ ਤੇ ਆਪਣਾ ਖਿਆਲ ਹੈ, ਅਸੀਂ ਲਾਂਭੇ ਦਿੰਨੇ ਆ ਜੇ ਬਹੁਤਾ ਮੀਂਹ ਪੈ ਜੇ ਜਾਂ ਹਵਾ ਚੱਲ ਪਏ, ਹਨੇਰੀ ਆ ਜੇ। ਪਰ ਦੇਖੋ ਉਹਨੇ ਤਾਂ ਸਾਰਿਆਂ ਦੀ ਪਾਲਣਾ ਕਰਨੀ ਹੈ ਨਾ। ਉਹਨੇ ਹਰ ਇੱਕ ਦਾ ਦੇਖਣਾ ਕਿ ਕੋਈ ਪੰਛੀ, ਪਸ਼ੂ, ਜੀਵ ਜੰਤੂ ਪਿਆਸ ਤੋਂ ਨਾ ਤਰਸਦਾ ਹੋਵੇ, ਕੋਈ ਭੋਜਨ ਤਾਂ ਨਾ ਰਹਿੰਦਾ ਹੋਵੇ। ਜੇ ਹਵਾ ਹੁੰਦੀ ਹੈ, ਵੇਗ ਆਉਂਦਾ, ਮੀਂਹ ਹੁੰਦਾ ਹੈ, ਉਹਦੇ ਵਿੱਚ ਵੀ ਜੀਵਾਂ ਦਾ ਭਲਾ ਹੁੰਦਾ ਬਹੁਤਿਆਂ ਦਾ। ਅਸੀਂ ਆਪਣੇ ਆਪਣੀ ਅਸੀਂ ਆਸਾਨ ਆਪਣਾ ਹੀ ਸਮਝਦੇ ਹਾਂ ਕਿ ਸਾਨੂੰ ਹੀ ਸੁੱਖ ਮਿਲੇ, ਦੂਜਿਆਂ ਨੂੰ ਭਾਵੇਂ ਦੁੱਖ ਮਿਲੀ ਜਾਂ ਕੋਈ ਗੱਲ ਨਹੀਂ। ਸਾਡੀ ਬਿਰਤੀ ਉਨੀ ਹੈ, ਸੋਚ ਉਨੀ ਹੈ ਸਾਡੀ। ਇਸ ਕਰਕੇ ਅਸੀਂ ਲਾਂਭਾ ਦੇ ਦਿੰਦੇ ਹਾਂ ਕਿ ਮਹਾਰਾਜ ਤੁਸੀਂ ਬਹੁਤ ਗਲਤ ਕੀਤਾ। ਪਹਿਲੋਂ ਅਸੀਂ ਪੁਕਾਰ ਕਰਦੇ ਹਾਂ, ਉਹਦੇ ਚਰਨਾਂ ਵਿੱਚ ਬੇਨਤੀਆਂ ਕਰਦੇ ਹਾਂ, ਭਾਈ ਮੀਂਹ ਬਾ ਅਕਾਲ ਪੁਰਖ ਅੱਗੇ ਬੇਨਤੀ ਕਰਦੇ ਹਾਂ ਨਾ ਆਪਾਂ, ਜਦੋਂ ਬਹੁਤੀ ਗਰਮੀ ਲੱਗਦੀ ਹੈ ਮੀਂਹ ਪੈ ਜਾਵੇ, ਤੇ ਜਿੱਦਣ ਪੈਣ ਲੱਗਦਾ ਫਿਰ ਅਸੀਂ ਗਾਲਾਂ ਕੱਢਣੀਆਂ ਸ਼ੁਰੂ। ਫਿਰ ਕਹਿੰਦੇ ਹੁਣ ਮਹਾਰਾਜ ਬੰਦ ਕਰ ਦਿਓ, ਸਾਡੀ ਪਿਆਸ ਤੇ ਬੁੱਝ ਗਈ, ਹੁਣ ਦੂਜਿਆਂ ਦੀ ਸਾਨੂੰ ਕੋਈ ਲੋੜ ਨਹੀਂ। ਇਹ ਹਨੇਰੀ ਆਉਂਦੀ ਹੈ, ਝੱਖੜ ਆਉਂਦਾ ਤੇ ਫਿਰ ਵੀ ਅਸੀਂ ਦੇਖੋ ਮਾਲਕ ਨੂੰ ਗਾਲਾਂ ਕੱਢਦੇ ਹਾਂ, ਮਾੜੇ ਬੋਲ ਬੋਲਦੇ ਹਾਂ। ਉਹ ਵੀ ਉਹਦੀ ਰਜ਼ਾ ਹੈ, ਹਰ ਇੱਕ ਹਰ ਇੱਕ ਚੀਜ਼ ਵਿੱਚ ਉਹਦੀ ਰਜ਼ਾ ਹੈ, ਕਿਸੇ ਨਾ ਕਿਸੇ ਦਾ ਭਲਾ ਹੁੰਦਾ ਹੈ ਤੇ ਸਾਡਾ ਵੀ ਇਹਦੇ 'ਚ ਭਲਾ ਹੀ ਹੁੰਦਾ। ਸਾਨੂੰ ਲੱਗਦਾ ਕਿ ਮਹਾਰਾਜ ਗਲਤ ਕਰ ਰਹੇ ਹਨ। ਪਿਆਰਿਓ, ਅਸੀਂ ਆਪ ਗਲਤ ਕਰਦੇ ਹਾਂ, ਆਪ ਗੁਨਾਹ ਕਰਦੇ ਹਾਂ, ਆਪ ਪਾਪ ਪਾਪ ਕਰਦੇ ਹਾਂ ਬਹੁਤ ਜ਼ਿਆਦਾ, ਤੇ ਫਿਰ ਉਹਦਾ ਪਰਦਾ ਪਾਉਂਦੇ ਹਾਂ। ਜਦੋਂ ਦੁੱਖ ਮਿਲਦਾ ਫਿਰ ਲਾਂਭੇ ਅਸੀਂ ਅਕਾਲ ਪੁਰਖ ਨੂੰ, ਸਤਿਗੁਰਾਂ ਨੂੰ ਆ ਦਿੰਦੇ ਹਾਂ ਕਿ ਸਤਿਗੁਰੂ ਨੇ ਗਲਤ ਕਰਤਾ, ਅਸੀਂ ਤਾਂ ਜ਼ਿੰਦਗੀ 'ਚ ਕਦੀ ਗਲਤ ਕੀਤਾ ਹੀ ਨਹੀਂ। ਦੁਰਵਰਤੋਂ ਕਰਦੇ ਹਾਂ ਹਰ ਚੀਜ਼ਾਂ ਦੀ। ਧਰਤੀ ਨੂੰ ਅਸੀਂ ਨਹੀਂ ਛੱਡਿਆ, ਪਾਣੀ ਨੂੰ ਅਸੀਂ ਨਹੀਂ ਛੱਡਿਆ, ਹਵਾ ਨੂੰ ਅਸੀਂ ਨਹੀਂ ਛੱਡਿਆ, ਕੋਈ ਜਗ੍ਹਾ ਹੀ ਨਹੀਂ ਛੱਡੀ ਅਸੀਂ ਦੁਰਵਰਤੋਂ ਕਰਨ ਤੋਂ ਬਿਨਾਂ। ਤੇ ਜਦੋਂ ਮਾਲਕ ਜਿਹੜਾ ਉਹ ਸਜ਼ਾ ਦਿੰਦਾ, ਫਿਰ ਸਾਨੂੰ ਕਾਹਦੀ ਕਾਹਦਾ ਲਾਂਭਾ ਹੁੰਦਾ? ਫਿਰ ਉਹਨੂੰ ਸਜ਼ਾ ਨੂੰ ਪਾਉਣ ਵਾਸਤੇ ਤਿਆਰ ਵੀ ਹੋਈਏ। ਤੇ ਮਹਾਰਾਜ ਜੀ ਸਮੇਂ-ਸਮੇਂ ਤੇ ਸਾਨੂੰ ਸੁਚੇਤ ਕਰਦੇ ਹਨ। ਅਖੀਰਲੀ ਪੰਕਤੀ ਵਿੱਚ ਮਹਾਰਾਜ ਜੀ ਬੇਨਤੀ ਕਰਦੇ ਹਨ, ਨਾਨਕ ਚਾਤਰਿਕ ਅੰਮ੍ਰਿਤ ਜਲ ਮੰਗੈ। ਮਹਾਰਾਜ ਜੀ ਕਹਿੰਦੇ ਮੈਂ ਤੇਰੇ ਦਰ ਦਾ ਬਪੀਆ ਬਣ ਕੇ ਤੇਰੇ ਅੰਮ੍ਰਿਤ ਜਲ ਦੀ ਬੂੰਦ ਚਾਹੁੰਦਾ ਹਾਂ। ਭਾਵ ਕਿ ਮੈਂ ਤੇਰੇ ਦਰ ਦਾ ਮੰਗਤਾ ਸੇਵਕ ਬਣ ਕੇ ਨਾਮ ਦਾ ਪਿਆਰ ਚਾਹੁੰਦਾ। ਅੰਮ੍ਰਿਤ ਜਲ ਮੰਗੈ ਹਰ ਜਸ ਦੀਜੈ ਕਿਰਪਾ ਧਾਰ। ਤੁਸੀਂ ਮਿਹਰ ਕਰੋ, ਕਿਰਪਾ ਕਰਕੇ ਹਰੀ ਦਾ ਜਸ ਰੂਪੀ ਅੰਮ੍ਰਿਤ ਮੈਨੂੰ ਬਖਸ਼ ਦੇਵੋ। ਕਿਰਪਾ ਧਾਰ ਦੇਵੋ ਤੋਂ ਭਾਵ ਹੁੰਦਾ ਕਿਰਪਾ ਕਰ ਦਿਓ। ਤੁਸੀਂ ਮਿਹਰ ਦੀ ਕਿਰਪਾ ਕਰਕੇ ਜਿਵੇਂ ਬੀਬੀਏ ਦੀ ਪਿਆਸ ਬੁਝਾਉਂਦੇ ਹੋ, ਐਵੇਂ ਮੇਰੇ ਅੰਦਰ ਦੀ ਤ੍ਰਿਸ਼ਨਾ ਦੀ ਜਿਹੜੀ ਅੱਗ ਹੈ ਉਹਨੂੰ ਬੁਝਾ ਦੇਵੋ, ਮੇਰੀ ਪਿਆਸ ਬੁਝਾ ਦੇਵੋ, ਮੇਰਾ ਮਨ ਵੀ ਰੱਜ ਜਾਵੇ। ਮੇਰਾ ਜਿਵੇਂ ਜਲ ਦੇ ਨਾਲ ਬਬੀਹਾ ਰੱਜ ਜਾਂਦਾ, ਤ੍ਰਿਪਤ ਹੋ ਜਾਂਦਾ, ਚੁੱਪ ਕਰ ਜਾਂਦਾ, ਇਸੇ ਤਰ੍ਹਾਂ ਮੇਰੀ ਆਤਮਾ ਮਨ ਕਰਲਾਨ ਤੋਂ ਚੁੱਪ ਕਰ ਜਾਵੇ। ਇਹ ਭਾਈ ਅੱਜ ਦੇ ਸ਼ਬਦ ਦੀ ਵਿਚਾਰ ਹੈ। ਇੱਥੇ ਅਸ਼ਟਪਦੀ ਸ਼ਬਦ ਸੰਪੂਰਨ ਹੁੰਦਾ ਹੈ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸਮੱਤ ਬਖਸ਼ ਲੈਣ, ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।